ਲਓ ਜੀ, ਆ ਗਈ ਬਾਰਿਸ਼ ਦੁਬਾਰਾ ਫੇਰ। ਅਜੇ ਹੁਣੇ ਹੁਣੇ ਮੱਝਾਂ ਨਾ ਮੈਂ ਘਰੇ ਬੰਨ੍ਹ ਕੇ ਆਇਆ ਸੀ। ਥੱਲੇ ਪਾਣੀ ਪਾਣੀ ਹੋ ਗਿਆ। ਲਾਈਟ ਗਈ ਚਲੀ, ਪੱਖਾ ਬੰਦ ਹੋ ਗਿਆ। ਇੱਕ ਰਾਤ ਮੱਛਰ ਮੁੱਛਰ ਉੱਡ ਗਿਆ ਹਰੇ ਪਾਸੇ। ਤੇ ਮੈਂ ਖੁਰਲੀਆਂ 'ਚੋਂ ਪੱਠੇ ਇਕੱਠੇ ਕਰਤੇ ਸੀ। ਜਿਵੇਂ ਇਹ ਪਾਸੇ ਨਾ ਝੰਬ ਦਾ ਪਾਣੀ ਆ ਜਾਂਦਾ ਉਹ ਪਾਸਿਓਂ ਉੱਪਰੋਂ, ਇਸ ਕਰਕੇ ਪੱਠੇ ਇਕੱਠੇ ਕਰਤੇ ਨੇ ਤੇ ਉਹ ਮੋਰਾ ਜਿਹਾ ਸਾਫ਼ ਕਰਤਾ, ਖੁਰਲੀ ਵਾਲਾ ਪਾਣੀ ਸਾਰਾ ਨਿਕਲ ਜਾਏਗਾ। ਤੇ ਆਹ ਪੱਖਾ ਬੰਦ ਕਰਤਾ, ਨਾਲ ਹੀ ਆਪਣੇ ਪੱਠੇ ਨੇ। ਬਾਰਿਸ਼ ਵਾਲੇ ਦਾ ਆਨੰਦ ਬੱਝ ਗਏ ਨੇ ਵਾਕਈ ਨਾ। ਕੁਛ ਨਹੀਂ ਦਿਸਦਾ ਪਿਆ ਆਸੇ ਪਾਸੇ। ਆਪਾਂ ਚਿੜੀਆਂ ਦੇ ਬਹਿਣ ਵਾਸਤੇ ਬਣਾਇਆ, ਗਰਮੀ ਦੇ ਵਿੱਚ ਚਿੜੀਆਂ ਨੇ ਇੱਥੇ ਬਹਿ ਬੂਹ ਜਾਂਦੀਆਂ। ਤੇ ਉਤਲੇ ਪਾਸੇ ਚਾਦਰਾਂ ਦੇ ਵਿੱਚ ਉਹ ਸਾਰਾ ਦਿਨ ਇੱਥੇ ਮੰਡਰਾਉਂਦੀਆਂ ਰਹਿੰਦੀਆਂ। ਤੇ ਆਹ ਬੰਨ੍ਹਿਆ ਆਪਾਂ ਵਾਂਸ, ਵਾਂਸ ਦੇ ਉੱਤੇ ਬਹਿ ਜਾਂਦੀਆਂ ਨੇ। ਤੇ ਗਾਂਹ ਨੂੰ ਆਪਾਂ ਇੱਥੇ ਟੰਗ ਦੇਣੇ ਨੇ ਆਲ੍ਹਣੇ। ਵਾਹ ਰੱਬਾ, ਤੇਰੇ ਰੰਗ ਨਿਆਰੇ। ਲੱਗਦਾ ਜਿੰਨੀ ਗਰਮੀ ਸੀ ਨਾ, ਉਦੋਂ ਜ਼ਿਆਦਾ ਵੱਟ ਕੱਢੇਗਾ ਹੁਣ ਰੱਬ ਵੀ। ਪਾਣੀ ਦੇਖੋ ਕਿੰਨਾ ਸੋਹਣਾ ਲੱਗਦਾ ਡਿੱਗਦਾ ਆ, ਸਿੱਧਾ ਸਿੱਧਾ ਐਂ ਪੂਰੇ ਲਾਈਨਾਂ 'ਚ। ਸਾਹਮਣੇ ਆਪਣਾ ਘਰ, ਘਰ ਦੇ ਵੀ ਹੋਏ ਪਏ ਨੇ, ਕੁਛ ਨਹੀਂ ਦਿਸਦਾ ਹੈਗਾ। ਕੁਛ ਨਹੀਂ ਦਿਸਦਾ ਚਾਰੇ ਪਾਸੇ। ਓਹੋ ਹੋ, ਬਾਰਿਸ਼।
ਲੱਗਦਾ ਜਿੰਨੀ ਲੇਟ ਆਇਆ ਨਾ ਰੱਬ, ਅੱਜ ਹੋ ਗਈ ਦੇਸੀ ਮਹੀਨੇ ਦੀ 18, ਸਾਉਣ ਦੀ 18 ਤਰੀਕ ਹੋ ਗਈ ਹੈ ਤੇ ਓਨੀਆਂ ਕਸਰਾਂ ਹੁਣ ਕੱਢੇਗਾ। ਕੁਛ ਨਹੀਂ ਦਿਸਦਾ ਗਾ ਪਾਸੇ ਨੂੰ, ਸਾਰੇ ਪਾਸੇ ਨਹੀਂ ਦਿਸਦਾ ਗਾ, ਪੂਰੇ ਜ਼ੋਰਾਂ 'ਚ ਮੀਂਹ ਪੈਂਦਾ ਪਿਆ। ਇੱਧਰ ਪੱਠਿਆਂ ਦੇ ਵਿੱਚ ਵੀ ਪਾਣੀ ਪਾਣੀ ਹੋ ਚੱਲਿਆ। ਇਸ ਕਰਕੇ ਆਪਾਂ ਅੱਜ ਹੀ ਨਾ ਵੱਢ ਲਏ। ਚਲੋ, ਰੱਬਾ ਤੇਰੇ ਰੰਗ ਨਿਆਰੇ, ਇਹ ਨੇ ਰੱਬ ਦੇ ਰੰਗ। ਇਹ ਆ ਸਾਉਣ ਦੀ ਝੜੀ। ਝੜੀ ਨਹੀਂ ਲੱਗੀ, ਜਾਣੀ ਕਿ ਖੁੱਲ੍ਹ ਕੇ ਮੀਂਹ ਪੈਂਦਾ ਪਿਆ। ਝੜੀ ਤਾਂ ਬੜੀ ਦੂਰ ਦੀ ਗੱਲ ਹੈ। ਅੱਗੇ ਸਾਉਣ ਦੀ ਝੜੀ ਹੁੰਦੀ, ਨਿੱਕੀਆਂ ਨਿੱਕੀਆਂ ਕਣੀਆਂ ਪੈਂਦੀਆਂ ਸੀ। ਹੁਣ ਤਾਂ ਕੱਢੀ ਕੜਾਕੇ ਆਉਂਦਾ, ਜਿੰਨੀ ਲੇਟ ਆਇਆ ਇਹਨੇ, ਹੁਣ ਮੈਂ ਕਸਰਾਂ ਕੱਢ ਹੀ ਦੇਵਾਂ। ਉਹ ਧਰੇਕਾਂ ਜਿਹੀਆਂ ਦਿਸਦੀਆਂ ਨਹੀਂ ਆ, ਇਹਦੇ ਥੋੜ੍ਹੀਆਂ ਥੋੜ੍ਹੀਆਂ ਦਿਸਦੀਆਂ ਪਈਆਂ, ਉਂਝ ਐਂ ਪਾਣੀ ਪਾਣੀ ਹੋਇਆ ਪਿਆ ਉੱਤੋਂ।